ਸ਼੍ਰੋਮਣੀ ਅਕਾਲੀ ਦਲ ਪੰਜਾਬ ਤੇ ਪੰਜਾਬੀਅਤ ਦੀ ਬੜੀ ਸਿਰਮੌਰ ਜਥੇਬੰਦੀ ਆ, ਜਿਹਦੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ। ਅੱਜ ਪਾਰਟੀ ਜੇ ਕੋਈ ਥੋੜ੍ਹੀ ਬਹੁਤੀ ਖੜੋਤ ਆਈ ਆ ਤੇ ਅੱਜ ਅਸੀਂ ਕੁਝ ਵਰਕਰ ਜਿਹੜੇ ਆ, ਬੜੇ ਵੱਡੇ ਅ- ਅਹੁਦੇ ਹੰਢਾ ਚੁੱਕੇ ਲੋਕ, ਉਹ ਉਹਨਾਂ ਤੋਂ ਅਸਤੀਫੇ ਦੀ ਮੰਗ ਕਰਦੇ ਆ। ਮੈਂ ਪੁੱਛਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਪੱਚੀ ਛੱਬੀ ਪਰਸੈਂਟ ਵੋਟ ਲੋਸ ਕਰ ਗਈ ਆ, ਬਾਹਠ ਐਮਐਲਏ ਉਹਨਾਂ ਦੇ ਆਪਣੇ ਥਾਂ ਤੋਂ ਹਾਰ ਗਏ ਨੇ। ਕਿਸੇ ਬੰਦੇ ਨੇ ਭਗਵੰਤ ਮਾਨ ਤੋਂ ਅਸਤੀਫਾ ਨਹੀਂ ਮੰਗਿਆ। ਬਸਪਾ ਸਾਰੀ ਪੰਜਾਬ 'ਚ ਕੋਈ ਸੀਟ ਨਹੀਂ ਮਿਲੀ, ਕਿਸੇ ਨੇ ਅਸਤੀਫਾ ਨਹੀਂ ਮੰਗਿਆ। ਇਸੇ ਤਰ੍ਹਾਂ ਬੀਜੇਪੀ ਵੀ ਪੰਜਾਬ 'ਚ ਇੱਕ ਸੀਟ ਨਹੀਂ ਮਿਲੀ, ਕਿਸੇ ਨੇ ਅਸਤੀਫਾ ਨਹੀਂ ਮੰਗਿਆ। ਇਹ ਕੁਝ ਲੋਕ ਜੋ ਸੈਂਟਰ ਦੇ ਏਜੰਸੀਆਂ ਦੇ ਤਹਿਤ ਕੰਮ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਅਸਤੀਫਾ ਮੰਗਦੇ ਨੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਪ, ਇਹ ਢੀਂਡਸਾ ਪਰਿਵਾਰ ਬਹੁਤ ਪਹਿਲਾਂ ਤੋਂ ਹੀ ਬੀਜੇਪੀ ਦੇ ਵਿੱਚ ਜਾ ਚੁੱਕੇ ਨੇ। ਆ ਜਿਹੜਾ ਮੁ- ਮੁਲਕਾ, ਇਹਦੀ ਨੂੰਹ ਨੇ ਹੁਣ ਟਿਕਟ ਦਾ ਤੋਂ ਆਪਣੇ ਬੀਜੇਪੀ ਤੋਂ ਟਿਕਟ ਲੜੀ ਆ ਐਮਪੀ ਦੀ, ਬੜੀ ਬੁਰੀ ਤਰ੍ਹਾਂ ਹਾਰੇ ਨੇ। ਮੇਰੇ ਕਹਿਣ ਤੋਂ ਭਾਵ ਇਹ ਸਾਰੇ, ਬੀਬੀ ਜਗੀਰ ਕੌਰ ਵੀ ਸਿੱਖਾਂ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਕਮੇਟੀ 'ਚ ਨੇ ਸੈਂਟਰ ਦੇ ਇਸ਼ਾਰੇ ਤੇ ਇੱਕ ਵਾਰੀ ਚੋਣ ਲੜ ਚੁੱਕੀ ਆ। ਇਹ ਪਹਿਲਾਂ ਹੀ ਨਕਾਰ ਚੁੱਕੇ ਲੋਕ ਆ, ਐਵੇਂ ਆ ਕੇ ਅਕਾਲੀ ਦਲ ਨੂੰ ਬਦਨਾਮ ਕਰਨੇ। ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਕੰਧ ਵਾਂਗੂ ਖੜ੍ਹੇ ਆ ਤੇ ਖੜ੍ਹੇ ਰਵਾਂਗੇ। ਸ਼੍ਰੋਮਣੀ ਅਕਾਲੀ ਦਲ ਲਈ ਹਮੇਸ਼ਾ ਆਪਣੇ ਆਖਰੀ ਦਮ ਤੱਕ ਲੜਾਈ ਲੜਦੇ ਰਵਾਂਗੇ। ਸ਼੍ਰੋਮਣੀ ਅਕਾਲੀ ਦਲ ਪੰਜਾਬ ਤੇ ਪੰਜਾਬੀਅਤ ਦੀ ਬੜੀ ਸਿਰਮੌਰ ਜਥੇਬੰਦੀ ਆ, ਜਿਹਦੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ। ਅੱਜ ਪਾਰਟੀ ਜੇ ਕੋਈ ਥੋੜ੍ਹੀ ਬਹੁਤੀ ਖੜੋਤ ਆਈ ਆ ਤੇ ਅੱਜ ਅਸੀਂ ਕੁਝ ਵਰਕਰ ਜਿਹੜੇ ਆ, ਬੜੇ ਵੱਡੇ ਅ- ਅਹੁਦੇ ਹੰਢਾ ਚੁੱਕੇ ਲੋਕ, ਉਹ ਉਹਨਾਂ ਤੋਂ ਅਸਤੀਫੇ ਦੀ ਮੰਗ ਕਰਦੇ ਆ। ਮੈਂ ਪੁੱਛਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਪੱਚੀ ਛੱਬੀ ਪਰਸੈਂਟ ਵੋਟ ਲੋਸ ਕਰ ਗਈ ਆ, ਬਾਹਠ ਐਮਐਲਏ ਉਹਨਾਂ ਦੇ ਆਪਣੇ ਥਾਂ ਤੋਂ ਹਾਰ ਗਏ ਨੇ। ਕਿਸੇ ਬੰਦੇ ਨੇ ਭਗਵੰਤ ਮਾਨ ਤੋਂ ਅਸਤੀਫਾ ਨਹੀਂ ਮੰਗਿਆ। ਬਸਪਾ ਸਾਰੀ ਪੰਜਾਬ 'ਚ ਕੋਈ ਸੀਟ ਨਹੀਂ ਮਿਲੀ, ਕਿਸੇ ਨੇ ਅਸਤੀਫਾ ਨਹੀਂ ਮੰਗਿਆ। ਇਸੇ ਤਰ੍ਹਾਂ ਬੀਜੇਪੀ ਵੀ ਪੰਜਾਬ 'ਚ ਇੱਕ ਸੀਟ ਨਹੀਂ ਮਿਲੀ, ਕਿਸੇ ਨੇ ਅਸਤੀਫਾ ਨਹੀਂ ਮੰਗਿਆ। ਇਹ ਕੁਝ ਲੋਕ ਜੋ ਸੈਂਟਰ ਦੇ ਏਜੰਸੀਆਂ ਦੇ ਤਹਿਤ ਕੰਮ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਅਸਤੀਫਾ ਮੰਗਦੇ ਨੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਪ, ਇਹ ਢੀਂਡਸਾ ਪਰਿਵਾਰ ਬਹੁਤ ਪਹਿਲਾਂ ਤੋਂ ਹੀ ਬੀਜੇਪੀ ਦੇ ਵਿੱਚ ਜਾ ਚੁੱਕੇ ਨੇ। ਆ ਜਿਹੜਾ ਮੁ- ਮੁਲਕਾ, ਇਹਦੀ ਨੂੰਹ ਨੇ ਹੁਣ ਟਿਕਟ ਦਾ ਤੋਂ ਆਪਣੇ ਬੀਜੇਪੀ ਤੋਂ ਟਿਕਟ ਲੜੀ ਆ ਐਮਪੀ ਦੀ, ਬੜੀ ਬੁਰੀ ਤਰ੍ਹਾਂ ਹਾਰੇ ਨੇ। ਮੇਰੇ ਕਹਿਣ ਤੋਂ ਭਾਵ ਇਹ ਸਾਰੇ, ਬੀਬੀ ਜਗੀਰ ਕੌਰ ਵੀ ਸਿੱਖਾਂ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਕਮੇਟੀ 'ਚ ਨੇ ਸੈਂਟਰ ਦੇ ਇਸ਼ਾਰੇ ਤੇ ਇੱਕ ਵਾਰੀ ਚੋਣ ਲੜ ਚੁੱਕੀ ਆ। ਇਹ ਪਹਿਲਾਂ ਹੀ ਨਕਾਰ ਚੁੱਕੇ ਲੋਕ ਆ, ਐਵੇਂ ਆ ਕੇ ਅਕਾਲੀ ਦਲ ਨੂੰ ਬਦਨਾਮ ਕਰਨੇ। ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਕੰਧ ਵਾਂਗੂ ਖੜ੍ਹੇ ਆ ਤੇ ਖੜ੍ਹੇ ਰਵਾਂਗੇ। ਸ਼੍ਰੋਮਣੀ ਅਕਾਲੀ ਦਲ ਲਈ ਹਮੇਸ਼ਾ ਆਪਣੇ ਆਖਰੀ ਦਮ ਤੱਕ ਲੜਾਈ ਲੜਦੇ ਰਵਾਂਗੇ। ਸ਼੍ਰੋਮਣੀ ਅਕਾਲੀ ਦਲ ਪੰਜਾਬ ਤੇ ਪੰਜਾਬੀਅਤ ਦੀ ਬੜੀ ਸਿਰਮੌਰ ਜਥੇਬੰਦੀ ਆ, ਜਿਹਦੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ। ਅੱਜ ਪਾਰਟੀ ਜੇ ਕੋਈ ਥੋੜ੍ਹੀ ਬਹੁਤੀ ਖੜੌਤ ਆਈ ਆ ਤੇ ਅੱਜ ਅਸੀਂ ਕੁਝ ਵਰਕਰ ਜਿਹੜੇ ਆ ਬੜੇ ਵੱਡੇ ਅ- ਅਹੁਦੇ ਹੰਢਾ ਚੁੱਕੇ ਲੋਕ, ਉਹ ਉਹਨਾਂ ਤੋਂ ਅਸਤੀਫੇ ਦੀ ਮੰਗ ਕਰਦੇ ਆ। ਮੈਂ ਪੁੱਛਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਪੰਜੀ ਛੱਬੀ ਪਰਸੈਂਟ ਵੋਟ ਲੋਸ ਕਰ ਗਈ ਆ, ਬਾਹਠ ਐਮ ਐਲ ਏ ਉਹਨਾਂ ਦੇ ਆਪਣੇ ਥਾਂ ਤੋਂ ਹਾਰ ਗਏ ਨੇ। ਕਿਸੇ ਬੰਦੇ ਨੇ ਭਗਵੰਤ ਮਾਨ ਤੋਂ ਅਸਤੀਫਾ ਨਹੀਂ ਮੰਗਿਆ। ਬਸਪਾ ਸਾਰੀ ਪੰਜਾਬ 'ਚ ਕੋਈ ਸੀਟ ਨਹੀਂ ਮਿਲੀ, ਕਿਸੇ ਨੇ ਅਸਤੀਫਾ ਨਹੀਂ ਮੰਗਿਆ। ਇਸੇ ਤਰ੍ਹਾਂ ਬੀਜੇਪੀ ਵੀ ਪੰਜਾਬ 'ਚ ਇੱਕ ਸੀਟ ਨਹੀਂ ਮਿਲੀ, ਕਿਸੇ ਨੇ ਅਸਤੀਫਾ ਨਹੀਂ ਮੰਗਿਆ। ਇਹ ਕੁਝ ਲੋਕ ਜੋ ਸੈਂਟਰ ਦੇ ਏਜੰਸੀਆਂ ਦੇ ਤਹਿਤ ਕੰਮ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਅਸਤੀਫਾ ਮੰਗਦੇ ਨੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਪ ਇਹ ਢੀਂਡਸਾ ਪਰਿਵਾਰ ਬਹੁਤ ਪਹਿਲਾਂ ਤੋਂ ਹੀ ਬੀਜੇਪੀ ਦੇ ਵਿੱਚ ਜਾ ਚੁੱਕੇ ਨੇ। ਆ ਜਿਹੜਾ ਮੁ- ਮੁਲਕਾ, ਇਹਦੀ ਨੂੰਹ ਨੇ ਹੁਣ ਟਿਕਟ ਦਾ ਤੋਂ ਆਪਣੇ ਬੀਜੇਪੀ ਤੋਂ ਟਿਕਟ ਲੜੀ ਆ ਐਮਪੀ ਦੀ, ਬੜੀ ਬੁਰੀ ਤਰ੍ਹਾਂ ਹਾਰੇ ਨੇ। ਮੇਰੇ ਕਹਿਣ ਤੋਂ ਭਾਵ ਇਹ ਸਾਰੇ ਬੀਬੀ ਜਗੀਰ ਕੌਰ ਵੀ ਸਿੱਖਾਂ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਕਮੇਟੀ 'ਚ ਨੇ ਸੈਂਟਰ ਦੇ ਇਸ਼ਾਰੇ ਤੇ ਇੱਕ ਵਾਰੀ ਚੋਣ ਲੜ ਚੁੱਕੀ ਆ। ਇਹ ਪਹਿਲਾਂ ਹੀ ਨਕਾਰ ਚੁੱਕੇ ਲੋਕ ਆ, ਐਵੇਂ ਆ ਕੇ ਅਕਾਲੀ ਦਲ ਨੂੰ ਬਦਨਾਮ ਕਰਨੇ। ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਕੰਧ ਵਾਂਗੂ ਖੜੇ ਆ ਤੇ ਖੜੇ ਰਵਾਂਗੇ। ਸ਼੍ਰੋਮਣੀ ਅਕਾਲੀ ਦਲ ਲਈ ਹਮੇਸ਼ਾ ਆਪਣੇ ਆਖਰੀ ਦਮ ਤੱਕ ਲੜਾਈ ਲੜਦੇ ਰਵਾਂਗੇ।